ਬਿਸਨੇਸ ਧੁਨੰ ਸੁਣ ਬ੍ਰਹਮ ਮੁਖੰ। ਵਿਸ਼ਨੂੰ ਨੇ ਅਕਾਲ ਪੁਰਖ ਦੇ ਮੁਖ ਤੋਂ ਆਵਾਜ਼ ਸੁਣ ਲਈ, ਅਰਥਾਤ ਆਗਿਆ ਪ੍ਰਾਪਤ ਕਰ ਲਈ। ਅਬ ਸੁਧ ਚਲੀ ਰਘੁਬੰਸ ਕਥੰ। ਹੁਣ ਇਸ ਤੋਂ ਅੱਗੇ ਨਿਰੋਲ ਰਘੁਬੰਸ ਦੀ ਕਥਾ ਚੱਲਦੀ ਹੈ। ਜੋ ਪੈ ਛੋਰ ਕਥਾ ਕਵ ਯਾਹੇ ਰੜੈ। ਜੋ ਕਵੀ ਇਸ ਕਥਾ ਨੂੰ ਮੁੱਢ ਤੋਂ ਕਥਨ ਕਰੇ, ਇਨ ਬਾਤਨ ਕੋ ਇੱਕ ਗ੍ਰੰਥ ਬੜੈ, ਤਾਂ ਇਹਨਾਂ ਗੱਲਾਂ ਨਾਲ ਗ੍ਰੰਥ ਵੱਡਾ ਹੋ ਜਾਵੇਗਾ। ਤਹ ਤੇ ਕਹੀ ਥੋਰੀਐ ਬੀਨ ਕਥਾ। ਇਸ ਕਰਕੇ ਥੋੜੀ ਚੋਣਵੀਂ ਕਥਾ ਕਹੀ ਹੈ। ਬਲ ਤੁਐ ਉਪਜੀ ਬੁੱਧ ਮੱਧ ਜਥਾ। ਹੇ ਪ੍ਰਭੂ, ਤੇਰੇ ਬਲ ਨਾਲ ਜਿੰਨੀ ਕੁ ਮੇਰੀ ਬੁੱਧੀ ਵਿੱਚ ਪੈਦਾ ਹੋਈ ਹੈ। ਜਹ ਭੂਲ ਭਈ ਹਮ ਤੇ ਲਹਿਓ। ਜਿੱਥੇ ਸਾਡੇ ਕੋਲੋਂ ਭੁੱਲ ਹੋਈ ਜਾਣ ਲਵੋ। ਸੋ ਕਬੋ ਤਹ ਅਛਰ ਬਨਾ ਕਹਿਓ। ਹੇ ਕਵਿਓ, ਤੁਸੀਂ ਅੱਖਰਾਂ ਨੂੰ ਸਵਾਰ ਕੇ ਕਥਨ ਕਰ ਲੈਣਾ। ਰਘੁਰਾਜ ਭਇਓ ਰਘੁਬੰਸ ਮਣੰ। ਰਾਘਵ ਕੁਲ ਵਿੱਚ ਮਣੀ ਵਾਂਗ ਸ਼ੋਭਾਸ਼ਾਲੀ ਰਘੁ ਰਾਜਾ ਹੋਇਆ ਸੀ। ਜਿਹ ਰਾਜ ਕਰਿਓ ਪੁਰ ਔਧ ਗਣੰ। ਜਿਸ ਨੇ ਅਯੁੱਧਿਆਪੁਰੀ ਵਿੱਚ ਬਹੁਤ ਚਿਰ ਰਾਜ ਕੀਤਾ। ਸੋ ਕਾਲ ਜਣਿਓ ਨਿਪ ਰਾਜ ਜਬੰ। ਜਦੋਂ ਉਸ ਮਹਾਰਾਜੇ ਰਘੂ ਨੂੰ ਕਾਲ ਨੇ ਜਿੱਤ ਲਿਆ। ਭੂ ਰਾਜ ਕਰਿਓ ਅਜ ਰਾਜ ਤਬੰ। ਤਾਂ ਉਸਦੇ ਪੁੱਤਰ ਅਜ ਨੇ ਧਰਤੀ ਦਾ ਰਾਜ ਕੀਤਾ। ਅਜ ਰਾਜ ਹਣਿਓ ਜਬ ਕਾਲ ਬਲੀ। ਅਜ ਰਾਜੇ ਨੂੰ ਜਦੋਂ ਬਲੀ ਕਾਲ ਨੇ ਮਾਰ ਦਿੱਤਾ। ਸੋ ਨਿਪਤ ਕਥਾ ਦਸਰਥ ਚਲੀ। ਤਾਂ ਰਾਜ ਕਥਾ ਦਸ਼ਰਥ ਦੇ ਨਾਂ ਦੀ ਤੁਰੀ। ਚਿਰ ਰਾਜ ਕਰੋ ਸੁਖ ਸੋ ਅਵਧੰ। ਉਸਨੇ ਵੀ ਬੜੇ ਚਿਰ ਤੱਕ ਅਯੁੱਧਿਆ ਵਿੱਚ ਸੁਖਪੂਰਵਕ ਰਾਜ ਕੀਤਾ। ਮ੍ਰਿਗ ਮਾਰ ਬਿਹਾਰ ਬਨੰ ਸੋ ਪ੍ਰਭੰ। ਉਹ ਰਾਜਾ ਸ਼ਿਕਾਰ ਕਰਨ ਲਈ ਬਣਾਂ ਵਿੱਚ ਫਿਰਦਾ ਰਹਿੰਦਾ। ਜਗ ਧਰਮ ਕਥਾ ਪਰਚੁਰੀ ਤਬ ਤੇ। ਯੱਗ ਵਿੱਚ ਧਰਮ ਦੀ ਕਥਾ ਤਦੋਂ ਤੋਂ ਪਸਰ ਗਈ। ਸੁਮੇ ਤ੍ਰੇਸ ਮਹੀਪ ਭਇਓ ਜਬ ਤੇ। ਜਦੋਂ ਤੋਂ ਦਸ਼ਰਥ ਸੁਮੀ ਤ੍ਰੇਸ ਰਾਜਾ ਹੋਇਆ। ਦਿਨ ਰੈਨ ਬਨੈਸਨ ਬੀਚ ਫਿਰੈ।
ਉਹ ਦਿਨ ਰਾਤ ਘਣੇ ਜੰਗਲਾਂ ਵਿੱਚ ਫਿਰਦਾ ਰਹਿੰਦਾ ਸੀ। ਮਿਰਗ ਰਾਜ ਕਰੀ ਮ੍ਰਿਗ ਨੇਤ ਹਰੈ। ਸ਼ੇਰ, ਹਾਥੀ ਅਤੇ ਹਿਰਨਾਂ ਨੂੰ ਨਿੱਤ ਮਾਰਦਾ ਹੁੰਦਾ ਸੀ। ਇਹ ਭਾਤ ਕਥਾ ਉਹ ਠੌਰ ਭਈ। ਇਸ ਤਰ੍ਹਾਂ ਦੀ ਕਥਾ ਉਸ ਪਾਸੋਂ ਹੋਈ। ਅਬ ਰਾਜ ਜਯਾ ਪਰ ਬਾਤ ਗਈ। ਹੁਣ ਰਾਮ ਦੀ ਮਾਤਾ ਜਯਾ ਵੱਲ ਵਾਰਤਾ ਮੁੜਦੀ ਹੈ। ਕੁਹੁੜਾਮ ਜਹਾਂ ਸੁਣੀਐ ਸਹਿਰੰ। ਜਿੱਥੋਂ ਕੁਹੁੜਾਮ ਨਾਂ ਦਾ ਸ਼ਹਿਰ ਸੁਣੀਦਾ ਹੈ। ਤਹ ਕੌਸ਼ਲ ਰਾਜ ਨਿਰਪੇਸ ਬਰੰ। ਉੱਥੇ ਕੌਸ਼ਲ ਰਾਜ ਦਾ ਮਹਾਨ ਰਾਜਾ ਸੀ। ਉਪਜੀ ਤਹ ਧਾਮ ਸੁਤਾ ਕੁਸਲੰ। ਉਸ ਦੇ ਘਰ ਕੁਸ਼ਲਿਆ ਨਾਂ ਦੀ ਇੱਕ ਕੰਨਿਆ ਪੈਦਾ ਹੋਈ। ਜਹ ਜੀਤ ਲਈ ਸਸ ਅੰਗ ਕਲੰ। ਜਿਸ ਨੇ ਚੰਦਰਮਾ ਦੀਆਂ ਕਲਾਵਾਂ ਦੀ ਸੁੰਦਰਤਾ ਜਿੱਤ ਲਈ। ਜਬ ਹੀ ਸੁਧ ਪਾਏ ਸੁਅੰਬਰ ਕਰਿਓ। ਜਦੋਂ ਉਸ ਕੰਨਿਆ ਨੇ ਹੋਸ਼ ਸੰਭਾਲੀ ਤਾਂ ਰਾਜੇ ਨੇ ਸਵੰਬਰ ਰਚ ਦਿੱਤਾ। ਅਵਧੇਸ ਨਰੇਸਹਿ ਚੀਨ ਬਰਿਓ। ਕੁਸ਼ਲਿਆ ਨੇ ਚੋਣ ਕਰਕੇ ਅਯੋਧਿਆ ਦੇ ਰਾਜੇ ਦਸ਼ਰਥ ਨੂੰ ਵਰ ਲਿਆ। ਪੁਨ ਸੈਨ ਸਮਤਰ ਨਰੇਸ ਬਰੰ। ਫਿਰ ਇੱਕ ਸਮਤਰ ਸੈਨ ਨਾਮ ਵਾਲਾ ਸ਼੍ਰੇਸ਼ਠ ਰਾਜਾ ਹੋਇਆ। ਜਿਹ ਜੁਧ ਲਿਓ ਮਦਰ ਦੇਸ ਹਰੰ। ਜਿਸ ਨੇ ਯੁੱਧ ਕਰਕੇ ਮਦਰ ਦੇਸ਼ ਨੂੰ ਜਿੱਤ ਲਿਆ ਸੀ। ਸੁਮਿਤਰਾ ਤੇ ਧਾਮ ਭਈ ਦੁਹਿਤਾ। ਉਸ ਦੇ ਘਰ ਸੁਮਿਤਰਾ ਨਾਂ ਦੀ ਕੰਨਿਆ ਪੈਦਾ ਹੋਈ। ਜਿਹ ਜੀਤ ਲਈ ਸਸ ਸੂਰ ਪ੍ਰਭਾ। ਜਿਸ ਨੇ ਚੰਦਰਮਾ ਅਤੇ ਸੂਰਜ ਦੀ ਸੁੰਦਰਤਾ ਨੂੰ ਹਰ ਲਿਆ। ਸੋ ਬਾਰ ਸਬੁੱਧ ਭਈ ਜਬ ਹੀ। ਉਸ ਬਾਲਕਾ ਨੇ ਜਦੋਂ ਹੋਸ਼ ਸੰਭਾਲੀ। ਅਵਧੇਸੈ ਚੀਨ ਬਰਿਓ ਤਬ ਹੀ। ਤਦੋਂ ਉਸਨੇ ਵੀ ਮਹਾਰਾਜ ਦਸ਼ਰਥ ਨੂੰ ਪਛਾਣ ਕੇ ਵਰ ਲਿਆ। ਗਨ ਜਾਹੇ ਭਇਓ ਕਸਟੁਆਰ ਨਿਰਪੰ। ਇਹ ਕਥਨ ਕਰਕੇ ਹੁਣ ਕਸ਼ਟੁਆਰ ਰਾਜੇ ਦਾ ਹਾਲ ਕਹਿੰਦਾ ਹਾਂ। ਜਿਹ ਕੇਕਈ ਧਾਮ ਸੋ ਤਾਸ ਪ੍ਰਭੰ। ਜਿਸ ਦੇ ਘਰ ਕੈਕਈ ਨਾਮ ਦੀ ਸੁੰਦਰ ਲੜਕੀ ਪੈਦਾ ਹੋਈ ਸੀ। ਇਨ ਤੇ ਗ੍ਰਹਿ ਮੋ ਸੁਤ ਜੌਨ ਥਿਓ। ਜਦੋਂ ਦਸ਼ਰਥ ਨੇ ਕੈਕਈ ਨੂੰ ਵਿਆਹੁਣ ਦੀ ਇੱਛਾ ਪ੍ਰਗਟ ਕੀਤੀ ਤਾਂ ਰਾਜੇ ਨੇ ਕਿਹਾ, ਇਸ ਤੋਂ ਤੇਰੇ ਘਰ ਜਿਹੜਾ ਪੁੱਤਰ ਪੈਦਾ ਹੋਵੇਗਾ ਉਹੀ ਰਾਜ ਦਾ ਹੱਕਦਾਰ ਹੋਵੇਗਾ। ਤਬ ਬੈਠ ਨਰੇਸ਼ ਵਿਚਾਰ ਕੀਓ। ਤਦ ਦਸ਼ਰਥ ਰਾਜੇ ਨੇ ਇਹ ਗੱਲ ਸੁਣ ਕੇ ਬੈਠ ਕੇ ਵਿਚਾਰ ਕੀਤਾ। ਤਬ ਕੇਕਈ ਨਾਰ ਵਿਚਾਰ ਕਰੀ। ਤਦ ਵਿਚਾਰ ਪੂਰਵਕ ਕੈਕਈ ਨੂੰ ਇਸਤਰੀ ਵਜੋਂ ਪਰਨਾ ਲਿਆਇਆ। ਜਹ ਤੇ ਸਸ ਸੂਰਜ ਸੋਭ ਧਰੀ।
ਜਿਸ ਤੋਂ ਚੰਦਰਮਾ ਅਤੇ ਸੂਰਜ ਨੇ ਸੋਭਾ ਧਾਰਨ ਕੀਤੀ ਹੋਈ ਸੀ। ਤੇਹ ਵਿਆਹਤ ਮਾਗ ਲਏ ਦੂ ਬਰੰ। ਕੈਕਈ ਨੇ ਵਿਆਹ ਵੇਲੇ ਦੋ ਵਰ ਮੰਗ ਲਏ। ਜਿਹ ਤੇ ਅਵਧੇਸ ਕੇ ਪ੍ਰਾਨ ਹਰੰ। ਜਿਨ੍ਹਾਂ ਕਰਕੇ ਦਸ਼ਰਥ ਦੇ ਪ੍ਰਾਣ ਖਤਮ ਹੋਏ। ਸਮਝੀ ਨਾ ਨਰੇਸਰ ਬਾਤ ਹੀਏ। ਮਹਾਰਾਜੇ ਨੇ ਇਹ ਗੱਲ ਹਿਰਦੇ ਵਿੱਚ ਨਾ ਸਮਝੀ। ਤਬ ਹੀ ਤੈ ਕੋ ਬਰ ਦੋਏ ਦੀਏ। ਅਤੇ ਉਸ ਵੇਲੇ ਉਸ ਨੂੰ ਦੋ ਵਰ ਦੇਣੇ ਮੰਨ ਲਏ। ਪੁਨ ਦੇਵ ਅਦੇਵਨ ਯੁੱਧ ਪਰੋ। ਫਿਰ ਦੇਵਤਿਆਂ ਅਤੇ ਦੈਂਤਾਂ ਵਿੱਚ ਇੱਕ ਸਮੇਂ ਯੁੱਧ ਹੋਇਆ। ਯਹ ਯੁੱਧ ਘਣੋ ਨਿਪ ਆਪ ਕਰੋ। ਜਿਸ ਵਿੱਚ ਬਹੁਤਾ ਯੁੱਧ ਰਾਜੇ ਨੇ ਆਪ ਕੀਤਾ। ਹਤ ਸਾਰਥੀ ਸਹਿਨੰਦਨ ਨਾਰ ਹਕਿਓ। ਉਸ ਯੁੱਧ ਵਿੱਚ ਰਾਜੇ ਦਾ ਸਾਰਥੀ ਮਾਰਿਆ ਗਿਆ ਤਾਂ ਦਸ਼ਰਥ ਦੀ ਇਸਤਰੀ ਕੈਕਈ ਨੇ ਰਥ ਨੂੰ ਆਪ ਹੱਕਿਆ। ਯਹ ਕੌਤਕ ਦੇਖ ਨਰੇਸ ਚਕਿਓ। ਇਸ ਕੌਤਕ ਨੂੰ ਵੇਖ ਕੇ ਰਾਜਾ ਦਸ਼ਰਥ ਹੈਰਾਨ ਹੋ ਗਿਆ। ਪੁਨ ਰੀਝ ਦੀਏ ਦੋ ਤੀਰ ਬਰੰ। ਫਿਰ ਰਾਜੇ ਨੇ ਪ੍ਰਸੰਨ ਹੋ ਕੇ ਇਸਤਰੀ ਨੂੰ ਦੋ ਵਰ ਦੇ ਦਿੱਤੇ। ਚਿਤ ਮੋਹ ਸੋ ਵਿਚਾਰ ਕਛੂ ਨਾ ਕਰੰ। ਅਤੇ ਚਿੱਤ ਵਿੱਚ ਇਹਨਾਂ ਦੇ ਨਤੀਜੇ ਦਾ ਕੁਝ ਵੀ ਵਿਚਾਰ ਨਾ ਕੀਤਾ। ਕਹੀ ਨਾਟਕ ਮੱਧ ਚਰਿੱਤਰ ਕਥਾ। ਇਹ ਕਥਾ ਹਨੂਮਾਨ ਨਾਟਕ ਅਤੇ ਰਾਮਾਇਣ ਆਦਿਕ ਰਾਮਚਰਿਤਰਤਾ ਵਿੱਚ ਵਿਸਥਾਰ ਨਾਲ ਕਹੀ ਗਈ ਹੈ। ਯਹ ਦੀਨ ਸੁਰੇਸ਼ ਨਰੇਸ਼ ਜਥਾ। ਜਿਸ ਤਰ੍ਹਾਂ ਦਸ਼ਰਥ ਰਾਜੇ ਨੇ ਇੰਦਰ ਨੂੰ ਦੈਂਤਾਂ ਤੋਂ ਜਿੱਤ ਕੇ ਦਿੱਤੀ ਸੀ। ਅਰ ਜੀਤ ਅਨੇਕ ਅਨੇਕ ਬਿਧੰ। ਦਸ਼ਰਥ ਨੇ ਅਨੇਕ ਤਰ੍ਹਾਂ ਨਾਲ ਅਨੇਕਾਂ ਵੈਰੀ ਜਿੱਤ ਲਏ। ਸਭ ਕਾਜ ਨਰੇਸ਼ਵਰ ਕੀਨ ਸਿਧੰ। ਅਤੇ ਰਾਜ ਦੇ ਸਾਰੇ ਕੰਮ ਸਿੱਧ ਕਰ ਲਏ। ਦਿਨ ਰੈਨ ਬਿਹਾਰਤ ਮਧ ਬਣੰ। ਦਸ਼ਰਥ ਮਹਾਰਾਜਾ ਦਿਨ ਰਾਤ ਜੰਗਲ ਵਿੱਚ ਸ਼ਿਕਾਰ ਲਈ ਵਿਚਰਦਾ ਰਹਿੰਦਾ। ਜਲ ਲੈਨ ਦਿਜਾਏ ਤਹਾਂ ਸਰਵਣੰ। ਇੱਕ ਦਿਨ ਉੱਥੇ ਸਰਵਣ ਨਾਮ ਦਾ ਬ੍ਰਾਹਮਣ ਜਲ ਲੈਣ ਲਈ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।